ਹਾਂਜੀ ਫਰੈਂਡਸ, welcome back. ਅੱਜ ਦੇ ਸੈਸ਼ਨ ਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਡਿਸਕਸ ਕਰਦੇ ਹਾਂ ਕਿ ਇਹ ਕੋਪ, ਜੋ ਕਿ ਰੀਸੈਂਟ ਦੇ ਵਿੱਚ ਨਿਊਜ਼ ਦੇ ਵਿੱਚ ਬਣੀ ਹੋਈ ਹੈ, ਜਿਹਦੀ ਫੁੱਲ ਫਾਰਮ ਹੁੰਦੀ ਹੈ ਕਾਨਫਰੰਸ ਆਫ ਪਾਰਟੀਜ਼, ਇਹ ਕੀ ਚੀਜ਼ ਹੈਗੀ ਹੈ ਤੇ ਰੀਸੈਂਟ ਦੇ ਵਿੱਚ ਇਹ ਨਿਊਜ਼ ਦੇ ਵਿੱਚ ਕਿਉਂ ਹੈ। ਸੋ ਕਾਫੀ ਵਾਰੀ ਕੁਐਸਚਨ ਪੁੱਛਿਆ ਗਿਆ ਹੈ ਪੰਜਾਬ ਦੇ ਐਗਜ਼ਾਮਸ ਦੇ ਵਿੱਚ ਹੀ ਕਿ ਸੀਓਪੀ ਦੀ ਫੁੱਲ ਫਾਰਮ ਕੀ ਹੁੰਦੀ ਹੈ। ਇਹ ਹੁੰਦੀ ਹੈ ਕਾਨਫਰੰਸ ਆਫ ਪਾਰਟੀਜ਼। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਇਹ ਹੁੰਦਾ ਕੀ ਹੈ। ਦੇਖੋ, ਕਾਨਫਰੰਸ ਆਫ ਪਾਰਟੀਜ਼ ਕੀ ਚੀਜ਼ ਹੈ? ਜਦੋਂ ਵੀ ਪੂਰੀ ਦੁਨੀਆ ਦੇ ਵਿੱਚ ਜੋ ਸਾਰੇ ਦੇਸ਼ਾਂ ਦੇ ਬੁੱਧੀਜੀਵੀ ਜੋ ਲੋਕ ਹੈਗੇ ਹੈ, ਜਦੋਂ ਉਹ ਵਾਤਾਵਰਣ ਦੀਆਂ ਗੱਲਾਂ ਕਰਨ ਇਕੱਠੇ ਮਿਲਦੇ ਹੈ ਤੇ ਸਾਰਾ ਡਿਸਕਸ ਕਰਦੇ ਆ ਕਿ ਕਿਵੇਂ ਕਿਵੇਂ ਕਲਾਈਮੇਟ ਚੇਂਜ ਹੋ ਰਿਹਾ ਹੈ ਤੇ ਇਸ ਕਲਾਈਮੇਟ ਚੇਂਜ ਨੂੰ ਰੋਕਣ ਵਾਸਤੇ ਆਪਾਂ ਕੀ ਕੀ ਚੀਜ਼ਾਂ ਜਿਹੜੀਆਂ ਹੈ ਉਹ ਡਿਸਕਸ ਕਰੀਏ ਤੇ ਕੀ ਕੀ ਚੀਜ਼ਾਂ ਇੰਪਲੀਮੈਂਟ ਕਰੀਏ ਆਪ ਆਪ ਦੇ ਦੇਸ਼ ਦੇ ਵਿੱਚ, ਉਹਨਾਂ ਦੀ ਉਸ ਤਰ੍ਹਾਂ ਦੀ ਮੀਟਿੰਗ ਨੂੰ ਕਹਿੰਦੇ ਆ ਕਾਨਫਰੰਸ ਆਫ ਪਾਰਟੀਜ਼। ਸੋ ਸੀਓਪੀ ਹੁੰਦਾ ਕੀ ਹੈ? ਸੋ ਇਹ ਇੰਟਰਨੈਸ਼ਨਲ ਜਿਹੜੀ ਯੂਐਨ ਦੀ ਵੈਬਸਾਈਟ ਤੋਂ ਹੀ ਲਿੱਤਾ ਗਿਆ ਹੈ ਕਿ the C O P is the supreme decision making body of the convention. All states that are parties to the convention are represented at the C O P, at which they review the implementation of the convention and any other legal instrument that the C O P adopts and take decision necessary to promote effective implementation of the convention. ਯਾਨੀ ਕਿ ਜੋ ਯੂਨਾਈਟਿਡ ਨੇਸ਼ਨ ਦੀ ਇੱਕ ਆਰਗੇਨਾਈਜੇਸ਼ਨ ਬਣਾਈ ਗਈ U N F C C C, ਕਦੋਂ ਬਣਾਈ ਗਈ? ਆਪਾਂ ਪੂਰੀ ਕਹਾਣੀ ਦੇਖਦੇ ਹਾਂ ਕਿ ਇਹ ਕਦੋਂ ਪਹਿਲੀ ਵਾਰੀ ਇਹਨਾਂ ਨੂੰ ਇਹ ਅਹਿਸਾਸ ਹੋਇਆ ਕਿ ਆਪਾਂ ਨੂੰ ਇਸ ਤਰ੍ਹਾਂ ਦੀ ਆਰਗੇਨਾਈਜੇਸ਼ਨ ਬਣਾਉਣੀ ਚਾਹੀਦੀ ਹੈ, ਜਦੋਂ ਵਾਤਾਵਰਣ ਪੂਰੀ ਤਰ੍ਹਾਂ ਪ੍ਰਭਾਵਿਤ ਹੋਣ ਲੱਗ ਗਿਆ ਸੀਗਾ। ਜੋ ਜੋ ਇਹ ਆਪਣੇ ਸੋ ਕਾਲਡ ਡਿਵੈਲਪਡ ਨੇਸ਼ਨ ਹੈਗੀ ਹੈ, ਉਹਨਾਂ ਨੇ ਜਦੋਂ ਆਪਦਾ ਇੰਡਸਟਰੀਅਲ ਜਿਹੜੀ ਇਹ ਰੈਵੋਲੂਸ਼ਨ ਸ਼ੁਰੂ ਕੀਤੀ, ਜਦੋਂ ਉਹਨਾਂ ਨੇ ਹਿਊਮਨ ਬੀਇੰਗਸ ਦੀ ਜ਼ਰੂਰਤ ਜਿਹੜੀਆਂ ਜ਼ਰੂਰਤ ਪੂਰੀ ਕਰਨ ਵਾਸਤੇ ਉਹਨਾਂ ਨੇ ਜੋ ਸਮਾਨ ਬਣਾਉਣਾ ਸ਼ੁਰੂ ਕੀਤਾ ਤਕਰੀਬਨ ਤਕਰੀਬਨ ਉੱਨੀ ਸੌ ਜਾਂ ਉੱਨੀ ਸ਼ਤਾਬਦੀ ਦੇ ਵਿੱਚ, ਉਦੋਂ ਤੋਂ ਲੈ ਕੇ ਹੀ ਜਿਹੜੀਆਂ green houses gases green house gases ਜਿਹੜੀਆਂ ਹੈ ਉਹ ਵਾਤਾਵਰਣ ਦੇ ਵਿੱਚ ਗਈਆਂ ਤੇ ਹੌਲੀ ਹੌਲੀ ਕਰਕੇ ਜਦੋਂ ਬਾਕੀ ਦੇਸ਼ ਵੀ ਡਿਵੈਲਪ ਹੋਣ ਲੱਗੇ ਜਾਂ ਡਿਵੈਲਪ ਹੋਣ ਦੀ ਕਗਾਰ ਤੇ ਸੀਗੇ, ਫੋਰ ਐਗਜ਼ਾਮਪਲ ਇੰਡੀਆ, ਤਾਂ ਉਹਨਾਂ ਨੂੰ ਇਸ ਚੀਜ਼ ਤੋਂ ਕਹਿ ਕੇ ਰੋਕਿਆ ਗਿਆ ਕਿ ਹੁਣ ਵਾਤਾਵਰਣ ਬੜਾ ਖਰਾਬ ਹੋ ਚੁੱਕਿਆ ਹੈ। ਬਹੁਤ ਹੀ ਆਪਾਂ ਡਿਟੇਲ ਦੇ ਵਿੱਚ ਡਿਸਕਸ ਕਰ ਰਹੇ ਹਾਂ, ਤੁਹਾਨੂੰ ਅੱਜ ਦੇ ਅਗਲੇ ਦਸ ਮਿੰਟ ਦੇ ਵਿੱਚ ਸਭ ਕੁਝ ਕਲੀਅਰ ਹੋ ਜਾਊਗਾ ਕਿ ਇਹ ਸੀਓਪੀ ਹੁੰਦਾ ਕੀ ਹੈ। ਗੱਲ ਹੈ ਸਨ ਉੱਨੀ ਸੌ ਬਾਨਵੇਂ ਦੀ ਫਰੈਂਡਸ। ਉੱਨੀ ਸੌ ਬਾਨਵੇਂ ਦੇ ਵਿੱਚ ਪਹਿਲੀ ਵਾਰੀ ਸੋਚਿਆ ਗਿਆ ਕਿ ਜੋ ਹੈ ਉਹ ਆਪਾਂ ਵਾਤਾਵਰਣ ਦੀਆਂ ਵੀ ਗੱਲਾਂ ਬਾਤਾਂ ਡਿਸਕਸ ਕਰੀਏ। ਉਦੋਂ ਜਦੋਂ ਦੇਸ਼ ਇਕੱਠੇ ਹੋਏ ਉੱਨੀ ਸੌ ਬਾਨਵੇਂ ਦੇ ਵਿੱਚ, ਉਦੋਂ ਸੋਚਿਆ ਗਿਆ ਕਿ ਕਿਉਂ ਨਾ ਆਪਾਂ ਇੱਕ ਹੈੱਡਕੁਆਟਰ ਵੀ ਬਣਾਈਏ। ਹੈੱਡਕੁਆਟਰ ਬਣਾਉਣ ਤੋਂ ਬਾਅਦ ਆਪਾਂ ਹਰ ਸਾਲ ਮਿਲਿਆ ਕਰੀਏ ਤੇ ਆਪਾਂ ਡਿਸਕਸ ਕਰਿਆ ਕਰੀਏ, ਕੁਝ ਟਾਰਗੇਟ ਲਈਏ ਕਿ ਆਪਾਂ ਵਾਤਾਵਰਣ ਨੂੰ ਕਿਵੇਂ ਸੰਭਾਲੀਏ। ਠੀਕ ਹੈ, ਹੁਣ ਇਹ ਡਿਵੈਲਪ ਡਿਵੈਲਪਿੰਗ ਨੇਸ਼ਨ ਦੇ ਵਿੱਚ ਆਪਸ ਵਿੱਚ ਕਿਵੇਂ ਕੀ ਬਹਿਸ ਹੁੰਦੀ ਹੈ, ਕੀ ਸਾਰਾ ਕੁਝ ਹੁੰਦਾ ਹੈ, ਉਹ ਸਭ ਕੁਝ ਆਪਾਂ ਡਿਸਕਸ ਕਰਾਂਗੇ। ਲੇਕਿਨ ਅਗਰ ਆਪਾਂ ਸੀਓਪੀ ਦਾ ਬੈਕਗ੍ਰਾਉਂਡ ਦੇਖੀਏ ਤਾਂ ਜੋ ਉੱਨੀ ਸੌ ਬਾਨਵੇਂ ਦੇ ਵਿੱਚ U N F C C C ਬਣਿਆ ਸੀ ਨਾ, United Nation Framework Convention on Climate Change, U N F C C C, ਉਹਦੇ ਬਾਰੇ ਵੀ ਅੱਗੇ ਗੱਲ ਕਰਾਂਗੇ। ਉਹਨਾਂ ਨੇ ਬਣ ਤਾਂ ਉੱਨੀ ਸੌ ਬਾਨਵੇਂ ਦੇ ਵਿੱਚ ਗਿਆ, ਲੇਕਿਨ ਪਹਿਲੀ ਮੀਟਿੰਗ ਹੋਈ ਉੱਨੀ ਸੌ ਪਚਾਨਵੇਂ ਦੇ ਵਿੱਚ। ਪਹਿਲੀ ਵਾਰੀ ਉੱਨੀ ਸੌ ਪਚਾਨਵੇਂ ਦੇ ਵਿੱਚ ਜਰਮਨੀ ਦੇ ਬਰਲਿਨ ਦੇ ਵਿੱਚ ਆ ਕੇ ਇਕੱਠੇ ਹੋਏ, ਲੇਕਿਨ ਉੱਥੇ ਡਿਸਾਈਡ ਇਹ ਹੋਇਆ ਕਿ ਆਪਾਂ ਆਪਦਾ ਜਿਹੜਾ ਹੈੱਡਕੁਆਟਰ ਹੈ ਉਹ ਬੋਨ ਦੇ ਵਿੱਚ ਬਣਾਉਂਦੇ ਆ, ਬੀ ਓ ਡਬਲ ਐਨ ਇੱਕ ਜਗ੍ਹਾ ਹੈਗੀ ਹੈ, ਉੱਥੇ ਆਪਾਂ ਬਣਾਉਂਦੇ ਆ। ਸੋ ਅੱਗੇ ਕੀ ਹੋਇਆ?
ਸੋ ਅਗਰ ਆਪਾਂ ਗੱਲ ਕਰੀਏ, ਈਵਨ ਜੋ U N F C C C ਹੈ ਨਾ, ਇਹਦੀ ਫੁੱਲ ਫਾਰਮ ਵੀ ਬੜੀ ਇੰਪੋਰਟੈਂਟ ਹੈਗੀ ਹੈ, United Nation Framework Convention. U N F C C C ਨੂੰ ਧਿਆਨ ਨਾਲ ਸੁਣ ਲਓ, United Nation Framework Convention on Climate Change। ਇਹਦੇ ਚ ਇੱਕ ਸੌ ਅਠਾਨਵੇਂ ਪਾਰਟੀਆਂ ਹੈ, ਜਿਹਦੇ ਚ ਇੱਕ ਸੌ ਸਤਾਨਵੇਂ ਕੰਟਰੀਜ਼ ਹੈ ਤੇ ਯੂਰੋਪੀਅਨ ਯੂਨੀਅਨ ਹੈ। ਤੁਸੀਂ ਹੁਣ ਇਹ ਦੇਖੋ ਕਿ ਪੂਰੇ ਅਗਰ ਆਪਾਂ ਯੂਨਾਈਟਿਡ ਨੇਸ਼ਨ ਦੀ ਗੱਲ ਕਰੀਏ ਤਾਂ ਉਹਦੇ ਚ ਇੱਕ ਸੌ ਤਰਾਨਵੇਂ ਮੈਂਬਰ ਹੈ, ਲੇਕਿਨ ਇਹਦੇ ਵਿੱਚ ਇੱਕ ਸੌ ਸਤਾਨਵੇਂ ਮੈਂਬਰ ਪਲੱਸ ਯੂਰੋਪੀਅਨ ਯੂਰੋਪੀਅਨ ਯੂਨੀਅਨ। ਹੁਣ ਯੂਰੋਪੀਅਨ ਯੂਨੀਅਨ ਦੇ ਵਿੱਚ ਕਿੰਨੇ ਮੈਂਬਰ ਹੈਗੇ ਹੈ? ਹੈਗੇ ਆ ਨਾ ਤਕਰੀਬਨ ਸਤਾਈ ਦੇ ਕਰੀਬ ਮੈਂਬਰ ਹੈਗੇ ਹੈ। ਸੋ ਇੰਨੇ ਸਾਰੇ ਦੇਸ਼ ਦੇ ਮੈਂਬਰ ਜਿਹੜੇ ਹੈ ਉਹ ਹੈਗੇ ਹੈ। ਇੱਕ ਇਹ ਜਿਹੜੀ ਸੀਓਪੀ ਹੈ ਨਾ, ਇਹ ਮੇਨ ਡਿਸੀਜਨ ਬੋਡੀ ਹੈਗੀ ਹੈ। ਜੋ ਵੀ ਇਹਦੇ ਵਿੱਚ ਦੇਸ਼ ਸ਼ਾਮਿਲ ਹੁੰਦੇ ਆ, ਜੋ ਜੋ ਆਪਦਾ ਰਿਪਰੈਜ਼ੈਂਟੇਟਿਵ ਭੇਜਦੇ ਆ, ਉਹ ਪ੍ਰੋਪਰ ਤਰੀਕੇ ਦੇ ਨਾਲ ਜੋ ਇੱਥੇ ਚੀਜ਼ਾਂ ਡਿਸਾਈਡ ਹੁੰਦੀਆਂ, ਉਹਨੂੰ ਇੰਪਲੀਮੈਂਟ ਕਰਨ ਲਈ ਬਾਧਿਆ ਉਹ ਹੁੰਦਾ ਹੈ। ਹੁਣ ਅਗਰ ਆਪਾਂ ਯੂਨਾਈਟਿਡ ਨੇਸ਼ਨ ਬਾਰੇ ਸਮਝਣਾ ਚਾਹੀਏ ਤਾਂ ਯੂਨਾਈਟਿਡ ਨੇਸ਼ਨ ਦੇ ਵਿੱਚ ਜਿਹੜੇ ਸੈਕਟਰੀ ਜਨਰਲ, ਇਹ ਥੋੜੀ ਜਿਹੀ ਫੋਟੋ ਪੁਰਾਣੀ ਲਿੱਤੀ ਹੋਈ ਹੈ, ਇਸ ਟਾਈਮ ਬਾਨ ਕੀ ਮੂਨ ਨਹੀਂ ਹੈਗੇ ਹੈ, ਉਸ ਟਾਈਮ ਤੇ ਬਾਨ ਕੀ ਮੂਨ ਸੀਗੇ, ਹੁਣ ਤਾਂ ਜਿਹੜੇ ਗੁਤਰੇਸ ਸਾਹਿਬ ਹੈਗੇ ਹੈ, ਹਨਾ। ਸੋ ਅਗਰ ਆਪਾਂ ਗੱਲ ਕਰੀਏ ਤਾਂ ਯੂਨਾਈਟਿਡ ਨੇਸ਼ਨ ਇਹ ਸਿਰਫ ਇੱਕ ਦਿਖਾਣ, ਮਤਲਬ ਉਹਦੀ ਆਰਗੇਨਾਈਜੇਸ਼ਨ ਚਾਰਟ ਦਿਖਾਉਣ ਵਾਸਤੇ ਹੈ ਕਿ ਉਹਦੀ ਮੇਨ ਹੁੰਦੀ ਹੈ ਸਿਕਿਉਰਿਟੀ ਕਾਉਂਸਲ, ਜਿਹਦੇ ਵਿੱਚ ਪੰਜ ਮੈਂਬਰ ਹੁੰਦੇ ਆ, ਜਿਨ੍ਹਾਂ ਨੂੰ ਜਿਨ੍ਹਾਂ ਕੋਲ ਵੀਟੋ ਪਾਵਰ ਹੁੰਦੀ ਹੈ। ਇਹਨਾਂ ਨੂੰ ਪੰਜ ਪੀ ਕਹਿੰਦੇ ਆ, ਪਰਮਨੈਂਟ ਪੰਜ, ਠੀਕ ਹੈ। ਸੋ ਉਸ ਤੋਂ ਬਾਅਦ ਇਹਦੀ ਜਿਹੜੀ ਜਨਰਲ ਅਸੈਂਬਲੀ ਹੁੰਦੀ ਹੈ, ਉਹਦੇ ਇੱਕ ਸੌ ਤਿਰਾਨਵੇਂ ਮੈਂਬਰ ਹੈਗੇ ਹੈ। ਉਹਦੇ ਅੰਡਰ ਹੀ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਆਂਦਾ ਹੈ, ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਆਂਦਾ ਹੈ, ਇਕੋਸੋਕ ਆਂਦਾ ਹੈ, ਜਿਹਨੂੰ ਕਹਿੰਦੇ ਇਕਨੋਮਿਕ ਐਂਡ ਸੋਸ਼ਲ ਕਾਉਂਸਲ, ਠੀਕ ਹੈ। ਸੋ ਇਹ ਸਾਰੀ ਚੀਜ਼ਾਂ ਆਉਂਦੀਆਂ। ਫਿਰ ਯੂਐਨ ਦੇ ਕੁਝ ਆਰਗਨਸ ਹੈਗੇ ਆ, ਜਿਵੇਂ U N D P, U N H C R, UNICEF, U N E P, ਠੀਕ ਹੈ। ਐਸੇ ਤਰ੍ਹਾਂ ਹੀ ਹੈ ਇਹਦੇ F A O, UNESCO, W H O ਤੇ W T O। ਐਸੇ ਤਰ੍ਹਾਂ ਹੀ ਇਹਦੇ ਵਿੱਚ ਜਨਰਲ ਅਸੈਂਬਲੀ ਦੁਆਰਾ U N F C C C ਬਣਾਇਆ ਗਿਆ ਉੱਨੀ ਸੌ ਬਾਨਵੇਂ ਦੇ ਵਿੱਚ, ਠੀਕ ਹੈ। ਸੋ ਤੁਸੀਂ ਆ ਦੇਖ ਸਕਦੇ ਹੋ, ਆ ਹੈਗਾ ਵਿਕੀਪੀਡੀਆ ਤੇ ਕੀ ਦਿੱਤਾ ਹੋਇਆ, United Nation Framework Convention on Climate Change ਕਦੋਂ ਬਣਿਆ ਸੀਗਾ? ਨੌਂ ਮਈ ਉੱਨੀ ਸੌ ਬਾਨਵੇਂ। ਤੇ ਮੇਨ ਇਹਦੀਆਂ ਲੈਂਗੁਏਜਸ ਕਿਹੜੀਆਂ ਕਿਹੜੀਆਂ, ਇਹ ਸਾਰੀਆਂ ਤੁਸੀਂ ਇੱਕ ਵਾਰੀ ਦੇਖ ਸਕਦੇ ਹੋ। ਸੋ ਪਹਿਲੀ ਜਿਹੜੀ ਮੀਟਿੰਗ ਹੈ ਨਾ, ਉਹ ਰਿਓ ਡੀ ਜਨੇਰੀਓ ਦੇ ਵਿੱਚ ਹੋਈ ਸੀ, ਜਿਹਨੂੰ ਅਰਥ ਸਮਿਟ ਕਹਿੰਦੇ ਆ। ਕਾਫੀ ਵਾਰੀ ਪੀਪੀਐਸਸੀ ਨੇ ਇਹ ਕੁਐਸਚਨ ਪੁੱਛਿਆ ਹੈ ਕਿ ਅਰਥ ਸਮਿਟ ਕਦੋਂ ਹੋਈ ਸੀ? ਅਰਥ ਸਮਿਟ ਉੱਨੀ ਸੌ ਬਾਨਵੇਂ ਦੇ ਵਿੱਚ ਹੋਈ ਸੀ, ਜਦੋਂ U N F C C C ਬਣਿਆ। ਉਸ ਤੋਂ ਬਾਅਦ ਇਹ ਪਹਿਲੀ ਮੀਟਿੰਗ ਵਾਸਤੇ ਕਿੱਥੇ ਮਿਲੇ? ਯਾਨੀ ਕਿ ਕੋਪ ਇੱਕ। ਕੋਪ ਇੱਕ ਕਦੋਂ ਹੋਈ ਸੀਗੀ? ਕੋਪ ਇੱਕ ਉੱਨੀ ਸੌ ਪਚਾਨਵੇਂ ਦੇ ਵਿੱਚ ਹੋਈ ਸੀਗੀ, ਠੀਕ ਹੈ। ਕੋਪ ਇੱਕ ਕਦੋਂ ਹੋਈ? ਬਰਲਿਨ ਦੇ ਵਿੱਚ ਉੱਨੀ ਸੌ ਪਚਾਨਵੇਂ ਦੇ ਵਿੱਚ। ਫਸਟ ਕਾਨਫਰੰਸ ਦੇ ਵਿੱਚ ਸਿਗਨੇਟਰੀਜ਼ ਨੇ ਇਹ ਕਿਹਾ ਕਿ ਹਰ ਸਾਲ ਜਿਹੜਾ ਹੈ ਉਹ ਆਪਾਂ ਮਿਲਿਆ ਕਰਾਂਗੇ ਤੇ ਜਿਹੜਾ ਪੋਲਿਊਟਿੰਗ ਗੈਸਿਸ ਦਾ ਐਮਿਸ਼ਨ ਹੈ, ਉਸ ਨੂੰ ਆਪਾਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਹੁਣ ਤੱਕ ਜਿਹੜੇ ਹੈ ਉਹ ਕਿੰਨੀ ਵਾਰੀ, ਅਗਰ ਆਪਾਂ ਗੱਲ ਕਰੀਏ ਮੇਨ ਟਾਈਮਲਾਈਨ ਮੇਨ ਟਾਈਮਲਾਈਨ ਦੀ ਗੱਲ ਕਰੀਏ ਤਾਂ ਉੱਨੀ ਸੌ ਬਾਨਵੇਂ ਦੇ ਵਿੱਚ ਅਰਥ ਸਮਿਟ ਹੋਈ, ਜਿਹਦੇ ਬਾਰੇ ਬਹੁਤ ਵਾਰੀ ਕੁਐਸਚਨ ਪੁੱਛਿਆ ਜਾਂਦਾ ਹੈ। ਫਿਰ ਉੱਨੀ ਸੌ ਪਚਾਨਵੇਂ ਦੇ ਵਿੱਚ ਕੋਪ ਇੱਕ ਹੋਈ। ਉੱਨੀ ਸੌ ਸਤਾਨਵੇਂ ਦੇ ਵਿੱਚ ਕਿਓਟੋ ਪ੍ਰੋਟੋਕੋਲ ਸਾਈਨ ਹੋਇਆ। ਬਹੁਤ ਵਾਰੀ ਪੁੱਛਿਆ ਨਾ, ਜਿਨ੍ਹਾਂ ਨੇ ਐਗਜ਼ਾਮ ਦਿੱਤੇ ਆ ਨਾ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਇਹ ਚੀਜ਼। ਕਿਓਟੋ ਪ੍ਰੋਟੋਕੋਲ ਸਾਈਨ ਹੋਇਆ ਉੱਨੀ ਸੌ ਸਤਾਨਵੇਂ ਦੇ ਵਿੱਚ ਤਾਂ ਕਿ ਗ੍ਰੀਨ ਹਾਊਸ ਗੈਸਿਸ ਨੂੰ ਐਮਿਸ਼ਨ ਨੂੰ ਰੋਕਿਆ ਜਾ ਸਕੇ, ਰਿਡਿਊਸ ਕੀਤਾ ਜਾ ਸਕੇ। ਦੋ ਹਜ਼ਾਰ ਇੱਕ ਦੇ ਵਿੱਚ ਮਾਰਕੇਸ਼ ਅਕੋਰਡ ਸਾਈਨ ਹੋਇਆ। ਦੋ ਹਜ਼ਾਰ ਬਾਰਾਂ ਦੇ ਵਿੱਚ, ਇਹ ਮੋਟਾ ਮੋਟਾ ਦੱਸਿਆ ਹੋਇਆ ਸਾਰਾ, ਜਿਹੜੀ ਕਿ ਜਿਹੜੀ ਮੇਨ ਮੇਨ ਕਿਹੜੀਆਂ ਕੋਪ ਰਹੀਆਂ ਸੀਗੀਆਂ।
ਦੋ ਹਜ਼ਾਰ ਬਾਰਾਂ ਦੇ ਵਿੱਚ C M P ਜਿਹੜੀ ਅੱਠ ਹੋਈ ਦੋਹਾ, ਉਹਦੇ ਵਿੱਚ ਕਿਓਟੋ ਪ੍ਰੋਟੋਕੋਲ ਨੂੰ ਐਕਸਟੈਂਡ ਕੀਤਾ ਗਿਆ। ਦੋ ਹਜ਼ਾਰ ਸੱਤ, ਅਗਰ ਚਲੋ ਇਸ ਤਰ੍ਹਾਂ ਚੱਲਦੇ ਹਾਂ, ਦੋ ਹਜ਼ਾਰ ਪੰਜ ਦੇ ਵਿੱਚ M O P ਇੱਕ ਹੋਈ, ਮੌਂਟਰੀਅਲ ਕਿਓਟੋ ਪ੍ਰੋਟੋਕੋਲ ਸਾਈਨ ਕੀਤਾ ਗਿਆ। ਦੋ ਹਜ਼ਾਰ ਸੱਤ ਦੇ ਵਿੱਚ ਤੇਰਾਂ ਜਿਹੜੀ ਕੋਪ ਹੋਈ ਸੀਗੀ, ਉਹਦੇ ਵਿੱਚ ਬਾਲੀ ਰੋਡ ਮੈਪ ਕੀਤਾ ਗਿਆ। ਦੋ ਹਜ਼ਾਰ ਬਾਰਾਂ ਦੇ ਵਿੱਚ ਆਪਾਂ ਆਲਰੇਡੀ ਗੱਲ ਕਰ ਹੀ ਲਈ। ਫਿਰ ਤੇਰਾਂ, ਪੰਦਰਾਂ ਵਾਲੀ ਸਭ ਤੋਂ ਇੰਪੋਰਟੈਂਟ ਹੈ। ਇਸ ਵਾਰੀ ਜਿਹੜੀ ਕੋਪ ਉਨੱਤੀ ਹੋਈ ਹੈ ਨਾ, ਸਾਰੀ ਦੀ ਸਾਰੀ ਗੱਲ ਦੋ ਹਜ਼ਾਰ ਪੰਦਰਾਂ ਵਾਸਤੇ ਹੀ ਹੋਈ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੀ ਕੋਪ ਇਕੱਤੀ ਹੋਈ ਸੀ ਨਾ, ਜਿਹਦੇ ਵਿੱਚ ਪੈਰਿਸ ਐਗਰੀਮੈਂਟ ਹੋਇਆ ਸੀਗਾ, ਇਹ ਉਹੀ ਕਾਨਫਰੰਸ ਸੀਗੀ ਜਿੱਥੇ ਇੰਡੀਆ ਨੇ ਇੰਟਰਨੈਸ਼ਨਲ ਸੋਲਰ ਅਲਾਇੰਸ ਫਰਾਂਸ ਦੇ ਨਾਲ ਮਿਲ ਕੇ ਬਣਾਇਆ ਸੀਗਾ। ਪੈਰਿਸ ਐਗਰੀਮੈਂਟ ਸਾਈਨ ਹੋਇਆ ਸੀਗਾ, ਜਿਹਦੇ ਵਿੱਚ ਕਿਹਾ ਗਿਆ ਸੀਗਾ ਕਿ ਜੋ ਪ੍ਰੀ ਇੰਡਸਟਰੀਲਾਈਜੇਸ਼ਨ ਈਰਾ ਸੀਗਾ ਨਾ, ਪ੍ਰੀ ਇੰਡਸਟਰੀਲਾਈਜੇਸ਼ਨ ਲੈਵਲ, ਉਸ ਤੋਂ ਟੈਂਪਰੇਚਰ ਡੇਢ ਡਿਗਰੀ ਤੋਂ ਲੈ ਕੇ ਦੋ ਡਿਗਰੀ ਤੱਕ ਹੀ ਇਨਕਰੀਜ਼ ਹੋਣਾ ਚਾਹੀਦਾ ਹੈ। ਕਦੋਂ ਤੱਕ? ਜਦੋਂ ਇਹ ਸ਼ਤਾਬਦੀ ਪੂਰੀ ਹੋ ਜਾਏਗੀ ਇੱਕੀ ਸੌ ਤੱਕ। ਲੇਕਿਨ ਕੀ ਉਹ ਹੋ ਰਿਹਾ ਹੈ, ਉਸੇ ਬਾਰੇ ਆਪਾਂ ਅੱਗੇ ਗੱਲ ਕਰਾਂਗੇ। ਸੋ ਦੋ ਹਜ਼ਾਰ ਇੱਕੀ, ਦੋ ਹਜ਼ਾਰ ਬਾਈ, ਇਹ ਸਾਰਾ ਤੁਸੀਂ ਦੇਖ ਸਕਦੇ ਹੋ, ਲੇਕਿਨ ਦੋ ਹਜ਼ਾਰ ਪੰਦਰਾਂ ਦਾ ਮੇਨ ਸੀਗਾ। ਸੋ ਆਹ ਸਾਰੀਆਂ ਚੀਜ਼ਾਂ ਤੁਸੀਂ ਇੱਥੇ ਵੀ ਦੇਖ ਸਕਦੇ ਹੋ, ਠੀਕ ਹੈ। ਸੋ ਪੀਡੀਐਫ ਚੋਂ ਡਿਟੇਲ ਦੇ ਵਿੱਚ ਪੜ੍ਹ ਲੈਣਾ ਸਾਰਾ ਕੁਝ ਕਿ ਕੋਪ ਇੱਕ ਕਦੋਂ ਹੋਈ। ਤੇ ਹੁਣ ਜਿਹੜੀ ਹੈ ਅੱਜ ਜੋ ਆਪਾਂ ਸੈਸ਼ਨ ਦੇ ਵਿੱਚ ਗੱਲ ਕਰਾਂਗੇ, ਉਹ ਆਪਾਂ ਕੰਪਲੀਟ ਗੱਲ ਕਰਾਂਗੇ ਕੋਪ ਉਨੱਤੀ ਦੀ, ਜੋ ਕਿ ਅਜ਼ਰਬੈਜਾਨ ਦੀ ਕੈਪੀਟਲ ਬਾਕੂ ਦੇ ਵਿੱਚ ਹੋਈ ਹੈ, ਤੇ ਇਸ ਤੋਂ ਬਾਅਦ ਦੋ ਹਜ਼ਾਰ ਪੱਚੀ ਵਾਲੀ ਹੋਏਗੀ ਬ੍ਰਾਜ਼ੀਲ ਦੇ ਵਿੱਚ, ਤੇ ਦੋ ਹਜ਼ਾਰ ਛੱਬੀ ਵਾਲੀ ਹਜੇ ਡਿਸਾਈਡਡ ਨਹੀਂ ਹੈ, ਠੀਕ ਹੈ ਜੀ। ਸੋ ਹੁਣ ਆਪਾਂ ਇੱਥੇ ਗੱਲ ਕਰਦੇ ਹਾਂ ਡਿਟੇਲ ਦੇ ਵਿੱਚ ਕੋਪ ਉਨੱਤੀ, ਜੋ ਰੀਸੈਂਟ ਦੇ ਵਿੱਚ ਹੈਲਡ ਹੋਈ ਹੈ, ਰੀਸੈਂਟ ਦੇ ਵਿੱਚ ਖਤਮ ਹੋਈ ਹੈ ਕੋਪ ਉਨੱਤੀ। ਉਹਦੇ ਵਿੱਚ ਕੀ ਕੀ ਚੀਜ਼ਾਂ ਡਿਸਕਸ ਹੋਈਆਂ, ਸਭ ਕੁਝ ਆਪਾਂ ਡਿਸਕਸ ਕਰਾਂਗੇ। ਸੋ ਸਭ ਤੋਂ ਪਹਿਲਾਂ ਤੁਸੀਂ ਇਹਦਾ ਮੇਨ ਮੇਨ ਚੀਜ਼ ਦੇਖ ਲਓ ਕਿ ਕੋਪ ਉਨੱਤੀ, ਜਿਹਦੇ ਬਾਰੇ ਕੁਐਸਚਨ ਬਣ ਸਕਦਾ ਹੈ। ਕੁਐਸਚਨ ਇਹ ਬਣ ਸਕਦਾ ਹੈ ਕਿ ਕਿੱਥੇ ਹੋਈ? ਅਜ਼ਰਬੈਜਾਨ ਦੀ ਕੈਪੀਟਲ ਬਾਕੂ ਦੇ ਵਿੱਚ। ਉਹਦੇ ਪ੍ਰੈਜ਼ੀਡੈਂਟ ਕੌਣ ਸੀਗੇ? ਉਹੀ ਪ੍ਰੈਜ਼ੀਡੈਂਟ ਹੁੰਦੇ ਆ ਜੋ ਉਸ ਦੇਸ਼ ਦੇ ਪ੍ਰੈਜ਼ੀਡੈਂਟ ਹੁੰਦੇ ਆ। ਸੋ ਅਗਰ ਆਪਾਂ ਅਜ਼ਰਬੈਜਾਨ ਦੇ ਉਹਨਾਂ ਦੀ ਗੱਲ ਕਰੀਏ ਤਾਂ ਕੋਪ ਉਨੱਤੀ ਦੇ ਪ੍ਰੈਜ਼ੀਡੈਂਟ ਸੀ ਮੁਖਤਾਰ ਬਾਬਾਏਵ, ਠੀਕ ਹੈ, ਮੁਖਤਿਆਰ ਸਾਹਿਬ ਸੀਗੇ, ਇੱਥੇ ਯਾਦ ਰੱਖ ਲੈਣਾ। ਕਦੋਂ ਤੋਂ ਕਦੋਂ ਤੱਕ ਹੋਈ? ਗਿਆਰਾਂ ਨਵੰਬਰ ਤੋਂ ਲੈ ਕੇ ਬਾਈ ਨਵੰਬਰ ਤੱਕ ਹੋਈ। ਥੀਮ ਕੀ ਸੀਗੀ? Theme C "Investing in a livable planet for all", ਠੀਕ ਹੈ। ਬੜੇ ਤਗੜੇ ਤਗੜੇ ਬੜੇ ਨਾਮ, ਯਾਨੀ ਕਿ ਨਾ ਚੁਣ ਚੁਣ ਕੇ ਨਾਮ ਰੱਖੇ ਗਏ ਹੁੰਦੇ ਆ ਥੀਮ ਦੇ, ਲੇਕਿਨ ਹੁੰਦਾ ਹੁੰਦਾ ਵੀ ਹੈ ਕੁਝ ਕਿ ਨਹੀਂ ਹੁੰਦਾ, ਉਸ ਬਾਰੇ ਆਪਾਂ ਤੁਹਾਨੂੰ ਅਗਲੇ ਪੰਜ ਮਿੰਟ 'ਚ ਹੀ ਪਤਾ ਲੱਗ ਜਾਏਗਾ। ਸੋ ਇਸ ਵਾਰੀ ਕੀ ਇਸ਼ੂ ਕੀ ਸੀਗੇ? ਇਸ ਵਾਰੀ ਜਿਹੜੀ ਕਾਨਫਰੰਸ ਸੀ ਨਾ ਫਰੈਂਡਸ, ਉਹ totally and totally climate finance ਦੇ ਉੱਪਰ ਰਹੀ ਹੈ, ਫਾਈਨੈਂਸ ਦੇ ਉੱਪਰ, ਠੀਕ ਹੈ। ਤੇ ਉਸ ਤੋਂ ਬਾਅਦ ਸਟੇਕ ਹੋਲਡਰ ਤਾਂ ਜਿਹੜੇ ਸਾਰੇ ਜਿਹੜੇ ਹੈ ਹੈਗੀ ਹੈ। ਸੋ ਇਸ ਵਾਰੀ ਦਾ ਜਿਹੜਾ ਮੇਨ ਮੁੱਦਾ ਰਿਹਾ ਨਾ, ਉਹ ਰਿਹਾ ਕੋਪ ਇੱਕੀ ਜੋ ਹੋਈ ਸੀ ਪੈਰਿਸ ਦੋ ਹਜ਼ਾਰ ਪੰਦਰਾਂ ਦੇ ਵਿੱਚ, ਉਸ ਦੇ ਵਿੱਚ ਜੋ ਕਿਹਾ ਗਿਆ ਸੀਗਾ ਕਿ ਟੈਂਪਰੇਚਰ ਨੂੰ ਇੱਥੋਂ ਤੱਕ ਰੱਖਣਾ ਹੈ। ਸੋ ਇਹ ਕਿਵੇਂ ਰੱਖਿਆ ਜਾਏਗਾ? ਤੁਸੀਂ ਖੁਦ ਸੋਚੋ ਕਿ ਕਿਵੇਂ ਰੱਖਿਆ ਜਾਏਗਾ ਜਦੋਂ ਤੱਕ ਆਪਾਂ ਗ੍ਰੀਨ ਹਾਊਸ ਗੈਸਿਸ ਦਾ ਐਮਿਸ਼ਨ ਨੂੰ ਰੋਕਾਂਗੇ। ਹੁਣ ਗ੍ਰੀਨ ਹਾਊਸ ਗੈਸਿਸ ਦੇ ਐਮਿਸ਼ਨ ਨੂੰ ਰੋਕਣ ਵਾਸਤੇ, ਠੀਕ ਹੈ, ਕੀ ਚਾਹੀਦਾ ਹੈਗਾ? ਮੇਨ ਚਾਹੀਦਾ ਪੈਸਾ ਚਾਹੀਦਾ। ਹੁਣ ਅਗਰ ਆਪਾਂ ਇਹਨੂੰ ਸਾਰੀ ਚੀਜ਼ ਨੂੰ, ਚਲੋ ਇੱਕ ਵਾਰੀ ਫਿਰ ਥੋੜੀ ਜਿਹੀ ਹੋਰ ਥਿਉਰੀ ਪੜ੍ਹ ਲਓ, ਫਿਰ ਮੈਂ ਤੁਹਾਨੂੰ ਬੜੇ ਇੱਕ ਐਗਜ਼ਾਮਪਲ ਨਾਲ ਹੀ ਸਾਰੀ ਚੀਜ਼ ਦੱਸ ਦੂੰਗਾ, ਠੀਕ ਹੈ। ਸੋ ਡਿਸਾਈਡ ਕੀ ਕੀਤਾ ਗਿਆ ਸੀਗਾ ਪੈਰਿਸ ਐਗਰੀਮੈਂਟ ਦੇ ਵਿੱਚ? ਇਹ ਡਿਸਾਈਡ ਕੀਤਾ ਗਿਆ ਸੀਗਾ ਕਿ ਹੌਲੀ ਹੌਲੀ ਗ੍ਰੀਨ ਹਾਊਸ ਗੈਸਿਸ ਨੂੰ ਰੋਕ ਘੱਟ ਕਰਦੇ ਹੋਏ ਦੋ ਹਜ਼ਾਰ ਪੰਜਾਹ ਤੱਕ ਨੈਟ ਜ਼ੀਰੋ ਐਮਿਸ਼ਨ ਬਣਨਾ ਹੈ। ਨੈਟ ਜ਼ੀਰੋ ਐਮਿਸ਼ਨ ਦਾ ਮਤਲਬ ਕਿ ਜਿੰਨਾ ਕਾਰਬਨ ਵਾਤਾਵਰਣ ਦੇ ਵਿੱਚ ਹਿਊਮਨ ਜਾਂ ਆਪਾਂ ਕਹੀਏ ਕਿ ਐਂਥਰੋਪੋਜੈਨਿਕ ਐਕਟੀਵਿਟੀਜ਼ ਦੇ ਨਾਲ ਵਾਤਾਵਰਣ ਦੇ ਵਿੱਚ ਜਿੰਨਾ ਕਾਰਬਨ ਜਾਵੇ, ਜਿੰਨਾ ਕਾਰਬਨ ਉਤਸਰਜਿਤ ਹੋਵੇ, ਉਨਾ ਹੀ ਕਾਰਬਨ ਅਵਸ਼ੋਸ਼ਿਤ ਵੀ ਕਰ ਲਿਆ ਜਾਵੇ, ਉਹਨੂੰ ਕਹਿੰਦੇ ਆ ਕਾਰਬਨ ਨਿਊਟਰਲ। ਜਿਵੇਂ ਕਿ ਆਪਾਂ ਭੂਟਾਨ ਦੇ ਵਿੱਚ ਇੱਕ ਸਿਟੀ ਬਣੀ ਹੈ ਗਲੇਫੂ, ਗਲੇਫੂ ਸਿਟੀ ਜਿਹੜੀ ਹੈ ਉਹ ਪਹਿਲੀ ਕਾਰਬਨ ਨਿਊਟਰਲ ਸਿਟੀ ਬਣ ਰਹੀ ਹੈ। ਤਾਂ ਉਹਦਾ ਮਤਲਬ ਕੀ ਹੈ ਕਿ ਜਿੰਨਾ ਕਾਰਬਨ ਉਹ ਉਤਸਰਜਿਤ ਕਰੇਗੀ, ਉਨਾ ਕਾਰਬਨ ਅਵਸ਼ੋਸ਼ਿਤ ਵੀ ਕਰੇਗੀ। ਕਾਰਬਨ ਅਵਸ਼ੋਸ਼ਣ ਕਿਵੇਂ ਹੁੰਦਾ ਹੈ? ਪੇੜ ਪੇੜ ਲਗਾ ਕੇ, ਗ੍ਰੀਨ ਐਨਰਜੀ ਯੂਜ਼ ਕਰਕੇ, ਜੋ ਵੀ ਹੈ ਪੋਲਿਊਸ਼ਨ ਰਿਲੇਟਡ ਆਪਾਂ ਐਕਟੀਵਿਟੀ ਨਾ ਕਰੀਏ ਤਾਂ ਆਪਾਂ ਕਾਰਬਨ ਨੂੰ ਘਟਾ ਸਕਦੇ ਹੈਗੇ ਆ, ਠੀਕ ਹੈ ਜੀ। ਸੋ ਅਗਰ ਆਪਾਂ ਗੱਲ ਕਰੀਏ ਤਾਂ ਫੰਡ ਕਿਉਂ ਜ਼ਰੂਰੀ ਹੈ? ਹੁਣ ਇੱਥੇ ਮੇਨ ਗੱਲ ਆ ਜਾਂਦੀ ਹੈ ਕਿ ਸਾਰੇ ਦੇ ਸਾਰੇ ਜਿਹੜੇ ਡਿਵੈਲਪਿੰਗ ਨੇਸ਼ਨ ਹੈ, ਉਹ ਕਿਉਂ ਇਸ ਚੀਜ਼ ਤੇ ਅੜੇ ਹੋਏ ਹੈ ਕਿ ਸਾਨੂੰ ਫੰਡ ਜਿਹੜੇ ਹੈ ਉਹ ਦਿੱਤੇ ਜਾਣ। ਦੇਖੋ ਫਰੈਂਡਸ, ਹੁਣ ਸਿੰਪਲ ਜਿਹੀ ਗੱਲ ਹੈ, ਮੈਂ ਅਗਰ ਤੁਹਾਨੂੰ ਇੱਕ ਚੀਜ਼ ਇੱਥੇ ਸਾਹਮਣੇ ਦੱਸਾਂ। ਦੇਖੋ, ਪਿੱਛੇ ਤੁਸੀਂ ਨਾ ਮੇਰੇ ਪਿੱਛੇ ਤੁਸੀਂ ਫੈਕਟਰੀਜ਼ ਦੇਖ ਰਹੇ ਹੋ, ਠੀਕ ਹੈ। ਫੈਕਟਰੀ ਜਿਹੜੀਆਂ ਹੈ ਉਹ ਧੂੰਆਂ ਵਗੈਰਾ ਛੱਡ ਰਹੀਆਂ, ਜਿਹਦੇ ਨਾਲ ਵਾਤਾਵਰਣ ਪ੍ਰਭਾਵਿਤ ਹੋ ਰਿਹਾ ਹੈ। ਹੁਣ ਹੋਇਆ ਕੀ, ਜਿਵੇਂ ਆਪਾਂ ਕਹਿ ਰਹੇ ਹਾਂ ਕਿ ਡਿਵੈਲਪਿੰਗ ਨੇਸ਼ਨ ਤਾਂ ਉੱਨੀਵੀਂ ਸ਼ਤਾਬਦੀ ਤੋਂ ਹੀ ਸ਼ੁਰੂ ਹੋ ਗਏ, ਲੋਕਾਂ ਦੀਆਂ ਜ਼ਰੂਰਤਾਂ ਦਾ ਸਮਾਨ ਬਣਾਉਣ ਵਾਸਤੇ ਕਾਰਖਾਨੇ ਉਹਨਾਂ ਨੇ ਲਗਾ ਲਏ। ਉਹਨਾਂ ਨੇ ਵਾਤਾਵਰਣ ਨੂੰ ਇੰਨਾ ਕੁ ਜ਼ਿਆਦਾ ਪ੍ਰਭਾਵਿਤ ਕੀਤਾ, ਇੰਨਾ ਕੁ ਪ੍ਰਦੂਸ਼ਿਤ ਕੀਤਾ ਕਿ ਜਦੋਂ ਹੁਣ ਬਾਕੀ ਨੇਸ਼ਨ ਉਹਨਾਂ ਦੀ ਤਰਜ਼ ਦੇ ਵਿੱਚ ਜਾਂ ਉਹਨਾਂ ਦੇ ਤਰ੍ਹਾਂ ਆਪਾਂ ਵੀ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ, ਆਪਾਂ ਵੀ ਕਹਿ ਰਹੇ ਹਾਂ ਕਿ ਮੇਕ ਇਨ ਇੰਡੀਆ ਬਣਾਈਏ, ਆਪਾਂ ਵੀ ਜਿਹੜਾ ਜ਼ਰੂਰਤ ਦਾ ਸਮਾਨ ਹੈ ਉਹ ਸਾਰਾ ਇੱਥੇ ਹੀ ਬਣਾਈਏ, ਉਹਦੇ ਲਈ ਫੈਕਟਰੀਜ਼ ਲੱਗਣਗੀਆਂ। ਹੁਣ ਉਹਦੇ ਲਈ ਫੈਕਟਰੀ ਲੱਗਣਗੀਆਂ ਤਾਂ ਫੈਕਟਰੀਆਂ ਚੋਂ ਧੂੰਆਂ ਵੀ ਨਿਕਲੇਗਾ। ਫੈਕਟਰੀਆਂ ਚੋਂ ਧੂੰਆਂ ਨਿਕਲੇਗਾ ਤਾਂ ਫੈਕਟਰੀਆਂ ਤੇ ਆਉਣ ਜਾਣ ਦੇ ਸਮਾਨ ਵਾਸਤੇ ਵਹੀਕਲ ਵੀ ਚੱਲਣਗੇ, ਵਹੀਕਲ ਚੱਲਣਗੇ ਤਾਂ ਵਹੀਕਲਾਂ ਚੋਂ ਵੀ ਧੂੰਆਂ ਨਿਕਲੇਗਾ। ਸੋ ਉਸ ਦੇ ਨਾਲ ਕੀ ਹੈ ਕਿ ਹੁਣ ਉਹ ਜਿਹੜੇ ਜਿਹੜੇ ਦੇਸ਼ ਹੈ, ਜੋ develop so called developed nation ਹੈ, ਉਹ ਹੁਣ ਆ ਕੇ ਇਹ ਚੀਜ਼ ਦੇ ਵਿੱਚ ਰੋਕ ਲਗਾਉਣ ਲੱਗ ਗਏ ਕਿ ਨਹੀਂ ਨਹੀਂ, ਤੁਸੀਂ ਤੁਸੀਂ ਹੁਣ ਇਹ ਚੀਜ਼ ਨਹੀਂ ਕਰਨੀ ਕਿਉਂਕਿ ਵਾਤਾਵਰਣ ਖਰਾਬ ਹੋ ਰਿਹਾ ਹੈ। ਹੁਣ ਬਾਕੀ ਜਿਹੜੇ ਡਿਵੈਲਪਿੰਗ ਨੇਸ਼ਨ ਹੈ, ਖਾਸ ਕਰਕੇ ਜਿਹੜੇ ਗਲੋਬਲ ਸਾਊਥ ਦੀ ਆਪਾਂ ਗੱਲ ਕਰਦੇ ਹਾਂ, ਜਿਹਦੀ ਜਿਹਦੀ ਅਗਰ ਆਪਾਂ ਕਹੀਏ ਕਿ ਮੇਨ ਰਿਪਰੈਜ਼ੈਂਟੇਸ਼ਨ ਇੰਡੀਆ ਕਰਦਾ ਹੈ ਕਿ ਆਪਾਂ ਨਾਲ ਖੜੇ ਹਾਂ ਸਾਰੇ ਦੇ ਸਾਰੇ ਜਿਹੜੇ ਡਿਵੈਲਪਿੰਗ ਨੇਸ਼ਨ ਹੈ, ਉਹ ਇਸ ਬਾਰੇ ਕੀ ਕਹਿੰਦੇ ਹੈ ਕਿ ਅਗਰ ਤੁਹਾਨੂੰ ਇੰਨੀ ਹੀ ਫਿਕਰ ਹੈ, ਪਹਿਲਾਂ ਤਾਂ ਤੁਸੀਂ ਫਿਕਰ ਕੀਤੀ ਨਹੀਂ ਗੀ, ਪਹਿਲਾਂ ਤਾਂ ਡਿਵੈਲਪਿੰਗ ਨੇਸ਼ਨ ਨੇ ਕੋਈ ਫਿਕਰ ਨਹੀਂ ਕੀਤੀ, ਹੁਣ ਜਦੋਂ ਉਹ ਫਿਕਰ ਕਰ ਰਹੇ ਹੈ ਤਾਂ ਹੁਣ ਉਹਨਾਂ ਨੂੰ ਅਗਰ ਫਿਕਰ ਕਰਨਾ ਹੈ ਤਾਂ ਜਿਹੜੇ ਰਿਸੋਰਸਿਸ ਉਹਨਾਂ ਨੇ ਖਰਾਬ ਕੀਤੇ ਹੈ, ਉਹਨਾਂ ਨੂੰ ਉਸ ਦਾ ਜਿਹੜੇ ਰਿਸੋਰਸਿਸ ਦੋਸਤੋ ਉਹਨਾਂ ਨੇ ਖਰਾਬ ਕੀਤੇ ਹੈ, ਉਸ ਦਾ ਉਹਨਾਂ ਨੂੰ ਹਰਜਾਨਾ ਵੀ ਤਾਂ ਭੁਗਤਣਾ ਪਊਗਾ ਨਾ। ਅਗਰ ਉਹਨਾਂ ਨੇ ਜੋ, ਕਿਉਂਕਿ ਰਿਸੋਰਸਿਸ ਸਭ ਦੇ ਸਾਂਝੇ ਹੁੰਦੇ ਹੈ, ਧਰਤੀ ਦੇ ਉੱਪਰ ਤਾਂ ਬਾਰਡਰ ਲਗਾ ਲਏ ਕਿ ਆਹ ਆਹ ਦੇਸ਼ ਹੈ, ਆਹ ਦੂਸਰਾ ਦੇਸ਼ ਹੈ, ਆਹ ਤੀਸਰਾ ਦੇਸ਼ ਹੈ, ਲੇਕਿਨ ਵਾਤਾਵਰਣ ਸਭ ਦਾ ਸਾਂਝਾ ਹੈਗਾ। ਅਗਰ ਇੱਕ ਇੱਕ ਜਗ੍ਹਾ ਤੇ ਨਿਊਕਲੀਅਰ ਬੰਬ ਜਾਂ ਇੱਕ ਜਗ੍ਹਾ ਤੇ ਕੋਈ ਚੀਜ਼ ਖਰਾਬ ਹੋ ਰਹੀ ਹੈ ਤਾਂ ਵਾਤਾਵਰਣ ਇਹ ਨਹੀਂ ਦੇਖਦਾ ਕਿ ਕਿੱਥੇ ਬਾਰਡਰ ਹੈਗੇ ਆ, ਹਵਾ ਉੱਥੇ ਨਹੀਂ ਰਹਿੰਦੀ, ਹਵਾ ਸਾਰੇ ਕਿਤੇ ਹੀ ਫੈਲਦੀ ਹੈ, ਠੀਕ ਹੈ। ਸੋ ਓਬਵੀਅਸ ਹੀ ਗੱਲ ਹੈ ਕਿ ਅਗਰ ਮੰਨ ਲਓ ਵਾਤਾਵਰਣ ਨੂੰ ਖਰਾਬ ਕਰਕੇ ਜਾਂ ਫਿਰ ਰਿਸੋਰਸਿਸ ਨੂੰ ਯੂਜ਼ ਕਰਕੇ, ਅਰਥ ਦੇ ਰਿਸੋਰਸਿਸ ਨੂੰ ਯੂਜ਼ ਕਰਕੇ ਅਗਰ ਡਿਵੈਲਪਡ ਨੇਸ਼ਨ ਡਿਵੈਲਪ ਡਿਵੈਲਪ ਹੋ ਗਏ, ਤਾਂ ਅਗਰ ਉਹਨਾਂ ਨੂੰ ਹੁਣ ਡਿਵੈਲਪਿੰਗ ਨੇਸ਼ਨ ਨੂੰ ਰੋਕਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਅਗਰ ਰੋਕਣਾ ਹੈ ਤਾਂ ਉਹਨਾਂ ਨੂੰ ਕੁਝ ਹੈਲਪ ਵੀ ਕਰਨੀ ਚਾਹੀਦੀ। ਇਹ ਆਪਾਂ ਇੱਕ ਅਗਰ ਆਪਾਂ ਐਗਜ਼ਾਮਪਲ ਲਈਏ ਕਿ ਇੱਕ ਕੋਈ ਇੱਕ ਮਤਲਬ ਇੱਕ ਅਮੀਰ ਪਰਸਨ ਜਾਂ ਮੰਨ ਲਓ ਦੋ ਦੋਸਤ ਹੈਗੇ ਹੈ, ਇੱਕ ਫਾਈਨੈਂਸ਼ੀਅਲੀ ਸਟਰੋਂਗ ਹੈ, ਦੂਸਰਾ ਥੋੜਾ ਜਿਹਾ ਮੰਨ ਲਓ ਘੱਟ ਹੈਗਾ, ਠੀਕ ਹੈ। ਸੋ ਫਾਈਨੈਂਸ਼ੀਅਲੀ ਜਿਹੜਾ ਸਟਰੋਂਗ ਹੈ ਉਹ ਦੂਜੇ ਨੂੰ ਕਹਿ ਰਿਹਾ ਵੀ ਨਹੀਂ ਨਹੀਂ, ਤੂੰ ਨਾ ਆਹ ਚੀਜ਼ ਨਾ ਕਰਿਆ ਕਰ, ਤੂੰ ਆਹ ਵਾਲੀ ਨਾ ਆਹ ਵਾਲੀ ਪੈਟਰੋਲ ਵਾਲੀ ਸਕੂਟੀ ਨਾ ਲੈ, ਤੂੰ ਜਾਂ ਜਾਂ ਪੈਟਰੋਲ ਵਾਲੀ ਕਾਰ ਨਾ ਲੈ, ਤੂੰ ਨਾ ਜਿਹੜਾ ਹੈ ਈ ਵਹੀਕਲ ਲੈ, ਕਿਉਂਕਿ ਵਾਤਾਵਰਣ ਖਰਾਬ ਹੋ ਰਿਹਾ ਹੈ। ਹੁਣ ਅਗਰ ਕਿਸੇ ਦਾ ਬਜਟ ਹੀ ਕਿਸੇ, ਮੰਨ ਲਓ ਕਿਸੇ ਦੇ ਵੀ ਲਗਾ ਲਓ, ਕਿਸੇ ਮੇਰੇ ਵਰਗੇ ਦਾ ਬਜਟ ਹੀ ਪੈਟਰੋਲ ਦੀ ਗੱਡੀ ਲੈਣ ਦਾ ਹੈ, ਦੋ ਢਾਈ ਲੱਖ ਦੀ ਗੱਡੀ, ਦੋ ਢਾਈ ਲੱਖ ਮਸੇ ਮੰਨ ਲਓ ਕਿਸੇ ਨੇ ਸੇਵ ਕੀਤੀ ਹੈ, ਉਹਨੂੰ ਕੋਈ ਕਹਿ ਰਿਹਾ ਵੀ ਨਹੀਂ ਨਹੀਂ ਤੂੰ ਆਹ ਗੱਡੀ ਨਾ ਲੈ, ਤੂੰ ਪੰਦਰਾਂ ਲੱਖ ਦੀ ਗੱਡੀ ਲੈ, ਕਿਉਂਕਿ ਵਾਤਾਵਰਣ ਖਰਾਬ ਹੋ ਰਿਹਾ ਹੈ। ਹੁਣ ਇੱਥੋਂ ਤੁਸੀਂ ਪਰਫੈਕਟ ਐਗਜ਼ਾਮਪਲ ਲੈ ਸਕਦੇ ਹੋ। ਉਹ ਅਗਲਾ ਦੂਸਰੇ ਨੂੰ ਇਹੀ ਕਹੂਗਾ ਨਾ ਕਿ ਅਗਰ ਅਗਰ ਵਾਤਾਵਰਣ ਦੀ ਫਿਕਰ ਹੈ, ਜਾਂ ਤਾਂ ਗੱਡੀਆਂ ਸਸਤੀਆਂ ਕਰਾ ਦਿਓ ਜਾਂ ਫਿਰ ਮੇਰੀ ਕੋਈ ਹੈਲਪ ਕਰੋ, ਠੀਕ ਹੈ, ਜਾਂ ਫਿਰ ਐਂ ਕਰੋ ਨਾ ਤੁਸੀਂ ਜਿਹੜਾ ਮੇਰੇ ਪੈਸੇ ਕੱਟਦੇ ਆ, ਕੁਝ ਪੈਸੇ ਮੈਂ ਪਾ ਦੇਣਾ, ਬਾਕੀ ਪੈਸੇ ਤੁਸੀਂ ਪਾ ਦਿਓ। ਇਹੀ ਚੀਜ਼ ਹੀ ਜਦੋਂ ਵੀ ਕੋਪ ਇਕੱਠ ਕੋਪ ਵਾਲੇ ਬੰਦੇ ਇਕੱਠੇ ਹੁੰਦੇ ਆ, ਜਦੋਂ ਸਾਰੇ ਬੁੱਧੀਜੀਵੀ ਇਕੱਠੇ ਹੁੰਦੇ ਆ, ਉਹ ਇਹੀ ਕਹਿੰਦੇ ਆ ਕਿ ਡਿਵੈਲਪਡ ਨੇਸ਼ਨ ਨਾ ਸਿਰਫ ਐਵੇਂ ਲੈਕਚਰ ਨਾ ਝਾੜਨ ਕਿ ਵਾਤਾਵਰਣ ਖਰਾਬ ਹੋ ਰਿਹਾ ਹੈ, ਖਰਾਬ ਤਾਂ ਤੁਸੀਂ ਕੀਤਾ ਨਾ। ਸੋ ਇੱਕ ਆਪਾਂ ਫੰਡ ਬਣਾਵਾਂਗੇ। ਪਿਛਲੀ ਪਿਛਲੀ ਕੋਪ ਦੇ ਵਿੱਚ ਵੀ ਗੱਲ ਹੋਈ ਸੀਗੀ ਲੋਸ ਐਂਡ ਡੈਮੇਜ ਫੰਡ ਬਣਾਉਣ ਦੀ, ਕਿ ਲੋਸ ਐਂਡ ਡੈਮੇਜ ਫੰਡ ਬਣਾਵਾਂਗੇ ਜਿਹਦੇ 'ਚ ਡਿਵੈਲਪਡ ਕੰਟਰੀਜ਼ ਜਿਹੜਾ ਹੈ ਉਹ ਉਹਦੇ 'ਚ ਪੈਸਾ ਦੇਣ ਤੇ ਡਿਵੈਲਪਿੰਗ ਨੇਸ਼ਨ ਜਿਹੜੇ ਹੈ ਜੋ ਮਤਲਬ ਫੋਰ ਐਗਜ਼ਾਮਪਲ, ਹੁਣ ਇੱਥੇ ਫਿਰ ਮੈਂ ਇੱਕ ਐਗਜ਼ਾਮਪਲ ਦਊਂਗਾ, ਹੁਣ ਆਪਾਂ ਨੇਸ਼ਨ ਦੇ ਐਗਜ਼ਾਮਪਲ ਤੇ ਆ ਜਾਂਦੇ ਹਾਂ। ਕਿਸੇ ਇੱਕ ਜਗ੍ਹਾ ਤੇ ਕਿਸੇ ਹੁਣ ਜਿਹੜੀ ਤੇ ਡਿਵੈਲਪਿੰਗ ਨੇਸ਼ਨ ਹੈ ਉਹ ਤਾਂ ਹਜੇ ਤੱਕ ਜਿਹੜੀਆਂ ਬੁਨਿਆਦੀ ਜ਼ਰੂਰਤਾਂ ਹੈ ਉਹਨਾਂ ਉਹਨਾਂ ਨੂੰ ਪੂਰਾ ਕਰਨ ਦੀ ਲੱਗੇ ਹੋਏ ਹੈ। ਹਰ ਜਗ੍ਹਾ ਤੇ ਆਪਾਂ ਬਿਜਲੀ ਪਹੁੰਚਾਉਣੀ ਹੈ, ਹਰ ਜਗ੍ਹਾ ਤੇ ਪਾਣੀ ਪਹੁੰਚਾਉਣਾ ਹੈ, ਟੈਪ ਨਾਲ ਜਲ ਪਹੁੰਚਾਉਣਾ ਹੈ, ਇਹ ਸਾਰਾ ਕੁਝ ਆਪਾਂ ਲੱਗੇ ਹੋਏ ਹਾਂ। ਹੁਣ ਜਦੋਂ ਆਪਾਂ ਕੋਈ ਨਵਾਂ ਪਾਵਰ ਪਲਾਂਟ ਲਗਾਉਣਾ ਹੈ, ਮੰਨ ਲਓ ਕੋਈ ਕੋਲੇ ਦਾ ਕੋਲ ਤੋਂ ਚੱਲਣ ਵਾਲਾ ਪਾਵਰ ਪਲਾਂਟ ਮੰਨ ਲਓ ਪੰਜ ਸੌ ਕਰੋੜ ਦੇ ਵਿੱਚ ਲੱਗ ਰਿਹਾ ਹੈ ਮੰਨ ਲਓ, ਤੇ ਇਹੀ ਚੀਜ਼ ਨਿਊਕਲੀਅਰ ਦਾ ਜਾਂ ਸੋਲਰ ਐਨਰਜੀ ਦਾ ਉਨੀ ਹੀ ਐਨਰਜੀ ਕ੍ਰੀਏਟ ਕਰਨ ਵਾਸਤੇ ਪੰਜ ਹਜ਼ਾਰ ਕਰੋੜ ਦਾ ਲੱਗ ਰਿਹਾ ਹੈ। ਸੋ ਦਸ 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 ਗੁਣਾ ਉਹ ਪੈਸੇ ਲੱਗਣਗੇ। ਇਹ ਪੈਸੇ ਕਿੱਥੋਂ ਤਾਂ ਆਪਾਂ ਨੂੰ ਹੈਲਪ ਮਿਲੇ ਨਾ ਡਿਵੈਲਪਿੰਗ ਨੇਸ਼ਨ ਨੂੰ, ਕਿਸੇ ਵੀ ਡਿਵੈਲਪਿੰਗ ਨੇਸ਼ਨ ਨੂੰ, not only India, ਕਿਸੇ ਵੀ ਡਿਵੈਲਪਿੰਗ ਨੇਸ਼ਨ ਨੂੰ ਅਗਰ ਹੈਲਪ ਮਿਲੇਗੀ ਤਾਂ ਹੀ ਉਹ ਉਸ ਤਰਫ ਜਾਏਗਾ ਨਾ, ਅਦਰਵਾਈਜ਼ ਤਾਂ ਸਭ ਕੁਝ ਸੈੱਟ ਹੈ। ਕੋਲ ਦੇ ਮੰਨ ਲਓ ਕੋਲ ਦੇ ਪਾਵਰ ਪਲਾਂਟ ਹੈ, ਉਹਨੂੰ ਚਲਾਣੇ ਵੀ ਆਉਂਦੇ ਆ, ਉਹਨੂੰ ਲਗਾਣੇ ਵੀ ਆਉਂਦੇ ਆ, ਉਹਦੇ ਕੋਲ ਸਾਰਾ ਸਮਾਨ ਵੀ ਹੈਗਾ, ਤਾਂ ਓਬਵੀਅਸਲੀ ਉਹ ਉਸੇ ਦੀ ਤਰਫ ਹੀ ਜਾਏਗਾ ਨਾ। ਸੋ ਤਾਂ ਕਰਕੇ ਸਾਰਾ ਦਾ ਸਾਰਾ ਫੰਡਸ ਨੀਡਡ ਹੈਗੀ ਹੈ ਤੇ ਇਸ ਵਾਰੀ ਦੀ ਜਿਹੜੀ ਕੋਪ ਉਨੱਤੀ ਹੈ ਉਹ ਟੋਟਲੀ ਐਂਡ ਟੋਟਲੀ ਫੰਡਸ ਤੇ ਹੀ ਰਹੀ ਹੈਗੀ ਹੈ, ਠੀਕ ਹੈ। So climate change natural wise ਕੀ ਕੀ ਹੁੰਦੇ ਆ, ਇਹ ਸਾਰਾ ਕੁਝ ਆਪਾਂ ਦੇਖ ਸਕਦੇ ਹਾਂ। ਐਂਥਰੋਪੋਜੈਨਿਕ ਐਕਟੀਵਿਟੀਜ਼ ਹੁੰਦੀਆਂ, ਮੈਨ ਮੇਡ ਐਕਟੀਵਿਟੀਜ਼ ਹੈ ਜਿਹੜੀਆਂ ਵਾਤਾਵਰਣ ਨੂੰ ਪ੍ਰਭਾਵਿਤ ਕਰਦੀਆਂ, ਉਸ ਨਾਲ ਕੀ ਕੀ ਹੋ ਸਕਦਾ ਹੈ ਉਹ ਤੁਸੀਂ ਆ ਦੇਖ ਸਕਦੇ ਹੋ। ਕਿੱਥੇ ਸੋਕਾ ਪੈ ਰਿਹਾ ਹੈ, ਕਿਸੇ ਰਾਜਸਥਾਨ ਦੇ ਰੇਗਿਸਤਾਨ ਦੇ ਵਿੱਚ ਬਾਰਿਸ਼ਾਂ ਆ ਰਹੀਆਂ, ਬਹੁਤ ਸਾਰੇ ਸਾਈਕਲੋਨ, ਰੀਸੈਂਟ ਦੇ ਵਿੱਚ ਆਪਾਂ ਕਿੰਨੇ ਸਾਈਕਲੋਨ ਦੇਖ ਰਹੇ ਹਾਂ, ਉਹ ਸਾਈਕਲੋਨ ਆ ਰਹੇ ਹੈਗੇ ਹੈ। ਸਮੁੰਦਰ ਦਾ ਜਲ ਸਤਰ ਵੱਧ ਰਿਹਾ ਹੈ ਕਿਉਂਕਿ ਗਲੇਸ਼ੀਅਰ ਪਿਘਲ ਰਿਹਾ ਹੈ, ਉਸ ਦਾ ਜਿਹੜਾ ਹੈ ਫਿਊਚਰ ਉਹ ਵਾਲੇ ਉਹ ਇਸ ਤਰ੍ਹਾਂ ਦੇ ਆਇਰਲੈਂਡ ਜਿਹੜੇ ਕਿ ਬਹੁਤ ਨੀਵੇਂ ਹੈਗੇ ਆ, ਉਹਨਾਂ ਦਾ ਫਿਊਚਰ ਬਹੁਤ ਜ਼ਿਆਦਾ ਖਤਰੇ 'ਚ ਹੈਗਾ। ਸੋ ਇਹ ਸਭ ਕੁਝ ਕਲਾਈਮੇਟ ਚੇਂਜ ਦੀ ਵਜ੍ਹਾ ਨਾਲ ਹੋ ਰਿਹਾ ਆ। ਤੁਸੀਂ ਦੇਖਦੇ ਹੋ ਕਲਾਈਮੇਟ ਚੇਂਜ ਦਾ ਹੈਲਥ ਰਿਸਕ ਕੀ ਕੀ ਹੈਗੀ ਹੈ, ਵਲਨਰੇਬਿਲਿਟੀ ਫੈਕਟਰ ਕੀ ਕੀ ਹੈ, ਐਕਸਪੋਜ਼ਰ ਕੀ ਕੀ ਹੈ। ਸੋ ਕਲਾਈਮੇਟ ਚੇਂਜ ਦੇ ਇੰਪੈਕਟ ਨੂੰ ਘਟਾਉਣ ਵਾਸਤੇ ਕੀ ਕਰਨਾ ਪਏਗਾ? ਦੇਖੋ, ਆਹ ਜਿਹੜੀ ਕੋਪ ਅਠਾਈ ਸੀਗੀ ਨਾ, ਕੋਪ ਅਠਾਈ ਦੇ ਵਿੱਚ ਅਪਰੂਵ ਕੀਤਾ ਗਿਆ ਸੀ ਲੋਸ ਐਂਡ ਡੈਮੇਜ ਫੰਡ, ਲੇਕਿਨ ਅੱਜ ਤੱਕ ਵੀ ਉਸ ਵਾਸਤੇ ਕੋਈ ਪੈਸਾ ਨਹੀਂ ਆਇਆ। ਪੈਸਾ ਕਿਉਂ ਨਹੀਂ ਆਇਆ? ਕਿਉਂਕਿ ਇਹ ਜੋ ਮਹਾਨ ਸ਼ਖਸੀਅਤ ਹੈ ਟਰੰਪ ਭਾਈ ਸਾਹਿਬ, ਇਹ ਹੁਣ ਵੀ ਆ ਚੁੱਕੇ ਆ ਦੁਬਾਰਾ ਸੱਤਾ ਦੇ ਵਿੱਚ। ਜਦੋਂ ਇਹ ਪਿਛਲੀ ਵਾਰੀ ਸੱਤਾ ਦੇ ਵਿੱਚ ਆਏ ਸੀਗੇ, ਇਹਨਾਂ ਨੇ ਆਪਦੇ ਦੇਸ਼ ਨੂੰ ਪੈਰਿਸ ਐਗਰੀਮੈਂਟ, ਜਿਹਦੇ ਬਾਰੇ ਆਪਾਂ ਹੁਣੇ ਡਿਟੇਲ 'ਚ ਗੱਲ ਕੀਤੀ ਹੈ, ਉਸ ਤੋਂ ਹੀ ਅਲੱਗ ਕਰ ਲਿਆ ਸੀਗਾ। ਇਹਨਾਂ ਨੇ ਕਿਹਾ ਵੀ ਅਸੀਂ ਕੋਈ ਪੈਸੇ ਪੂਸੇ ਨਹੀਂ ਦਿੰਦੇ, ਸਾਡਾ ਕੋਈ ਲੈਣਾ ਦੇਣਾ ਨਹੀਂ ਹੈ। ਹੁਣ ਇਹ ਦੁਬਾਰਾ ਸੱਤਾ 'ਚ ਆ ਚੁੱਕੀ ਹੈ, ਵੀਹ ਜਨਵਰੀ ਨੂੰ ਸ਼ਪਥ ਵੀ ਲੈ ਲੈਣਗੇ। ਦੇਖੋ ਇਹ ਆਉਣ ਵਾਲੇ ਟਾਈਮ ਦੇ ਵਿੱਚ ਕੀ ਕਰਦੇ ਹੈ। ਲੇਕਿਨ ਟਿਲ ਡੇਟ ਹਜੇ ਤੱਕ ਜੋ ਗੱਲਬਾਤ ਹੋ ਰਹੀ ਹੈ, ਉਹ ਇਹ ਮੰਗਿਆ ਗਿਆ, ਜੋ ਬਾਕੂ ਦੀ ਕਾਨਫਰੰਸ ਹੋਈ ਉਹਦੇ ਵਿੱਚ ਡਿਸਾਈਡ ਇਹ ਹੋਇਆ ਸੀਗਾ ਕਿ ਦੋ ਹਜ਼ਾਰ ਪੈਂਤੀ ਤੱਕ ਜੋ ਵਿਕਸਿਤ ਦੇਸ਼ ਹੈਗੇ ਹੈ ਉਹ ਇੱਕ ਪੁਆਇੰਟ ਤਿੰਨ ਟ੍ਰਿਲੀਅਨ ਦੀ ਜਿਹੜੀ ਹੈ ਉਹ ਸਹਾਇਤਾ ਕਰਨ। ਲੇਕਿਨ ਜਾਂਦੇ ਜਾਂਦੇ ਮੀਟਿੰਗ ਖਤਮ ਹੁੰਦੇ ਹੁੰਦੇ ਉਹਨਾਂ ਨੇ ਅਨਾਉਂਸ ਕੀਤਾ ਹੈ ਓਨਲੀ ਤਿੰਨ ਸੌ ਬਿਲੀਅਨ ਡਾਲਰ, ਠੀਕ ਹੈ। ਸੋ ਤਾਂ ਕਰਕੇ ਇੰਡੀਆ ਨੇ ਇਸ ਚੀਜ਼ ਤੇ ਆਪਦੀ ਸਖਤ ਜਿਹੜੀ ਹੈ ਉਹ ਨਾਰਾਜ਼ਗੀ ਜ਼ਾਹਿਰ ਕੀਤੀ। ਇੰਡੀਆ ਦੀ ਤਰਫੋਂ ਜਿਹੜੇ ਇਹ ਮੈਮ ਹੈ, ਇਹਨਾਂ ਨੇ ਸੰਬੋਧਿਤ ਕਰਦੇ ਹੋਏ ਇਹ ਗੱਲ ਕਹੀ ਹੈਗੀ ਹੈ ਕਿ ਬਿਲਕੁਲ ਵੀ ਅਸੀਂ ਜਿਹੜੇ ਹੈ ਉਹ ਖੁਸ਼ ਨਹੀਂ ਹੈਗੇ ਆ ਤੇ ਅਸੀਂ ਰਿਜੈਕਟ ਕਰਦੇ ਹਾਂ ਐਨ ਸੀ ਕਿਊ ਜੀ ਦਾ ਪ੍ਰਪੋਜ਼ਲ, ਕਿਉਂਕਿ ਇਹ ਸਟੇਜ ਮੈਨੇਜ ਸੀਗਾ, ਪਹਿਲਾਂ ਹੀ ਸੋਚਿਆ ਹੋਇਆ ਸੀਗਾ ਵੀ ਇੰਨਾ ਹੀ ਦੇਣਾ ਹੈ, ਫਿਰ ਐਵੇਂ ਡਿਸਕਸ਼ਨ ਕਰਨ ਦਾ ਕੋਈ ਫਾਇਦਾ ਤਾਂ ਹੈ ਨਹੀਂ ਸੀਗਾ। ਐਨ ਸੀ ਕਿਊ ਜੀ ਦੀ ਫੁੱਲ ਫਾਰਮ ਆ ਸਕਦੀ ਹੈ ਨਿਊ ਕਲੈਕਟਿਵ ਕੁਆਂਟੀਫਾਈਡ ਗੋਲ, ਠੀਕ ਹੈ। ਸੋ ਤਿੰਨ ਸੌ ਬਿਲੀਅਨ ਉਹਨਾਂ ਨੇ ਇਹ ਚੀਜ਼ ਦਿੱਤੀ ਹੈਗੀ ਆ। ਸੋ ਤੁਸੀਂ ਕੀ ਕੀ ਪੜ੍ਹਨਾ ਹੈ ਉਹ ਤੁਸੀਂ ਸਾਰਾ ਇੱਥੇ ਦੇਖ ਸਕਦੇ ਹੋ। ਜੋ ਮੈਂ ਸਾਰਾ ਕੁਝ ਬੋਲਿਆ ਉਹ ਸਾਰਾ ਕੁਝ ਤੁਸੀਂ ਇੱਥੇ ਆ ਕੁਝ ਸਟੇਟਮੈਂਟਾਂ ਦੇ ਵਿੱਚ ਪੜ੍ਹ ਸਕਦੇ ਹੋ। ਆਊਟਕਮ ਕੀ ਕੀ ਨਿਕਲੇ ਉਹ ਵੀ ਆਪਾਂ ਗੱਲ ਕਰ ਲਈ, ਫਿਰ ਇੰਡੀਆ ਨੇ ਕਿਉਂ ਅਪੋਜ਼ ਕੀਤਾ ਉਹ ਵੀ ਸਾਰੀ ਆਪਾਂ ਡਿਸਕਸ ਇੱਥੇ ਕਰ ਲਈ। Okay friends.